ਇਹ ਪਿੱਛੇ ਵੀ ਆਪਣੀ ਜਗ੍ਹਾ ਆ ਗਈ ਬਾਈ। ਇਹ ਪਿੱਛੇ ਵੀ ਆਪਣੀ ਜਗ੍ਹਾ ਆ ਗਈ ਬਾਈ।
ਠੀਕ ਜੀ। ਉਹ ਦੇਖੀ ਜਾਣਗੇ ਭੈਣ ਦੀ, ਇਹਦੇ ਕੋਠੇ ਤੇ ਚੜ੍ਹ ਕੇ ਵੀ ਵੀਡੀਓ ਬਣਾਤੀਆਂ।
ਇਹ ਪਿੱਛੇ ਵੀ ਆਪਣੀ ਜਗ੍ਹਾ ਆ ਗਈ ਦੇਖੋ ਜੀ।
ਇਹ ਸਰਕਾਰੀ ਗੇਟ ਸੀ, ਜਿਸ ਨੂੰ ਲੋਕ ਪੱਟ ਕੇ ਲੈ ਚੁੱਕੇ ਹਨ। ਇਹ ਸੀਵਰੇਜ ਇੱਕ ਟੋਭੇ ਦਾ ਰੂਪ ਧਾਰ ਚੁੱਕਿਆ ਹੈ। ਇਸ ਬਿਲਡਿੰਗ ਦੇ ਵਿੱਚ ਚਾਰੋਂ ਪਾਸੋਂ ਖੰਡਰ ਬਣੇ ਹੋਏ ਹਨ ਤੇ ਲੋਕਾਂ ਵੱਲੋਂ ਗੰਦਗੀ ਦੇ ਢੇਰ ਲਗਾਏ ਜਾ ਰਹੇ ਹਨ। ਜਿੱਥੇ ਕਿ ਸਾਫ ਸੁਥਰਾ ਸਾਡਾ ਵਾਤਾਵਰਨ ਵਾਸਤੇ ਸਰਕਾਰ ਨਿੱਤ ਲੱਖਾਂ ਰੁਪਈਆ ਖਰਚ ਕਰਦੀ ਹੈ, ਉੱਥੇ ਹੀ ਸਰਕਾਰੀ ਦਫ਼ਤਰਾਂ ਦਾ ਗੰਦਗੀ ਨੂੰ ਦੇਖ ਕੇ ਇਹ ਹਾਲ ਲੱਗਦਾ ਹੈ ਵੀ ਸਾਡੇ ਅਫਸਰਾਂ ਦੀ ਮਿਲੀ ਭੁਗਤ ਹੋਣ ਕਰਕੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਇਹ ਬਿਲਡਿੰਗ ਦੀਆਂ ਕੰਧਾਂ ਤੋਂ ਇਹ ਲੱਗਦਾ ਹੈ ਇਹ ਕਿਸ ਸਮੇਂ ਵੀ ਗਿਰ ਕੇ ਢਾਹ ਢੇਰ ਹੋ ਸਕਦੀ ਹੈ। ਸੋ ਇਸ ਬਿਲਡਿੰਗ ਦੀਆਂ ਕੰਧਾਂ ਤੋਂ ਲੈ ਕੇ ਤੁਹਾਨੂੰ ਸਾਰੇ ਮੌਕਾ ਦਿਖਾਇਆ ਜਾ ਰਿਹਾ ਹੈ ਤੇ ਇਸ ਵੱਲ ਧਿਆਨ ਦਿੱਤਾ ਜਾਵੇ ਤਾਂ ਕਿ ਇਸ ਬਿਲਡਿੰਗ ਨੂੰ ਉਰੇ ਮੁਲਾਜ਼ਮ ਰਹਿ ਰਿਆਂ ਨੂੰ ਕਿਸੇ ਹੋਰ ਜਗ੍ਹਾ ਸ਼ਿਫਟ ਕੀਤਾ ਜਾਵੇ।
ਇਹਦਾ ਰੇਟ ਜ਼ਿਆਦਾ ਹੈ ਕੰਪਨੀ ਦਾ, ਬਾਹਰੋਂ ਸਾਨੂੰ ਸਸਤਾ ਪੈ ਜਾਂਦਾ।
ਇਹ ਇਸ ਦਫ਼ਤਰ ਦਾ ਸਰਕਾਰੀ ਗੇਟ ਹੈ, ਜਿੱਥੇ ਕਿ ਕਿਸ ਸਮੇਂ ਇਹ ਮਹਾਰਾਜਾ ਦੀ ਮਹਿਲ ਦੀ ਤਰ੍ਹਾਂ ਗੇਟ ਲਗਾਏ ਹੋਏ ਸੀ, ਜੋ ਕਿ ਅੱਜ ਗੇਟ ਦਾ ਕੋਈ ਨਾਮ ਨਿਸ਼ਾਨ ਹੀ ਵੀ ਨਹੀਂ ਛੱਡਿਆ ਤੇ ਨਸ਼ੇ ਦੇ ਆਦੀ ਲੋਕ ਸ਼ਾਮ ਨੂੰ ਉਰੇ ਸ਼ੀਸ਼ੇ ਟਾਕੀਆਂ ਭੰਨ ਕੇ ਲੈ ਕੇ ਜਾ ਚੁੱਕੇ ਹਨ। ਮਾਰਕੀਟ ਕਮੇਟੀ ਵੱਲੋਂ ਕੋਈ ਸੀਸੀ ਕੈਮਰਿਆਂ ਦਾ ਨਾ ਪ੍ਰਬੰਧ ਹੋਣ ਕਰਕੇ ਨਾ ਹੀ ਕੋਈ ਦੋਹੇ ਗੇਟਾਂ ਦੇ ਚੌਕੀਦਾਰ ਵਗੈਰਾ ਦਾ ਪ੍ਰਬੰਧ ਹੈ। ਮਾਰਕੀਟ ਕਮੇਟੀ ਵੱਲੋਂ ਜਿਹੜੀਆਂ ਕੰਧਾਂ ਕੀਤੀਆਂ ਜਾਣੀਆਂ ਸੀ, ਉਹ ਵੀ ਢਾਹੋ ਢਹਿ ਹੋ ਚੁੱਕੀਆਂ ਹਨ। ਇਸ ਕਰਕੇ ਚਾਰੋਂ ਪਾਸੋਂ ਖੁੱਲ੍ਹਮ ਹੋਣ ਕਰਕੇ ਨਸ਼ੇ ਦੇ ਆਦੀ ਲੋਕ ਸਾਰੀ ਰਾਤ ਉਰੇ ਘੁੰਮਦੇ ਰਹਿੰਦੇ ਹਨ। ਇਸ ਕਰਕੇ ਇਸ ਨੂੰ ਚਾਰ ਦੀਵਾਰੀ ਕਰਕੇ ਗੇਟ ਲਗਾਏ ਜਾਣ ਅਤੇ ਚੌਕੀਦਾਰਾਂ ਦਾ ਪ੍ਰਬੰਧ ਕੀਤਾ ਜਾਵੇ, ਤਾਂ ਕਿ ਮੰਡੀ ਦੇ ਵਿੱਚ ਸੌ ਤੋਂ ਵੱਧ ਦੁਕਾਨਾਂ ਦੇ ਮਾਲਕਾਂ ਦੀ ਸੇਫਟੀ ਅਤੇ ਉਹਨਾਂ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ। ਇਹ ਸਰਕਾਰੀ ਗੱਡੀ ਹੈ ਜੋ ਸੀ ਡੀ ਪੀ ਓ ਨਾਭਾ ਦੀ ਕਿਸ ਸਮੇਂ ਹੁੰਦੀ ਸੀ, ਪਰ ਅੱਜ ਇਹ ਵੀ ਖੰਡਰ ਦਾ ਰੂਪ ਧਾਰ ਚੁੱਕੀ ਹੈ, ਜਿਸ ਦੇ ਉੱਤੇ ਤੁਹਾਨੂੰ ਦੇਖਿਆ ਜਾ ਸਕਦਾ ਹੈ। ਤੇ ਇਸ ਬਿਲਡਿੰਗ ਦੇ ਤੁਹਾਨੂੰ ਕਮਰੇ ਦਿਖਾਏ ਜਾ ਰਹੇ ਹਨ ਵੀ ਕਮਰਿਆਂ ਦਾ ਕੀ ਹਾਲ ਹੈ। ਤੇ ਇਸ ਦੀਆਂ ਟਾਕੀਆਂ ਦੇ ਵਿੱਚੋਂ ਸ਼ੀਸ਼ੇ ਕੱਢ ਕੇ ਨਸ਼ੇ ਕਰਨ ਦੇ ਆਦੀ ਲੋਕ ਸਾਰੀ ਸਾਰੀ ਰਾਤ ਉਰੇ ਬੈਠੇ ਰਹਿੰਦੇ ਹਨ। ਤੇ ਕੋਈ ਵੀ।